Hello everyone, welcome to my another video. So ਸਵਾਗਤ ਤੁਹਾਡੇ ਸਾਰਿਆਂ ਦਾ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਬਾਕੀ ਵੀ ਗਾਇਸ, ਆਪਾਂ ਆ ਚੁੱਕੇ ਹਾਂ ਮੇਨ ਹਾਈਵੇ ਤੇ ਤੇ ਫਿਲਹਾਲ ਆਪਾਂ ਜਾ ਰਹੇ ਹਾਂ ਕੰਮ ਤੇ। ਬਾਕੀ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ, ਆਪਾਂ ਨੇ ਪਾਇਆ ਹੋਇਆ ਰੇਨਕੋਟ because of ਬਾਰਿਸ਼ ਪੈ ਰਹੀ ਹੈ। ਤੇ ਕੁਝ ਕਲਿੱਪਸ ਮੈਂ ਐਡ ਕਰੂੰਗੀ ਜਿਹੜੇ ਆਪਣੇ ਘਰ ਤੋਂ ਬਾਹਰ ਦੇ ਵਿਊ ਆ, ਤੇ ਉਹ ਮੈਂ ਉੱਠਦੀ ਨਹੀਂ ਰਿਕਾਰਡ ਕੀਤੇ ਸੀ, ਚੈੱਕ ਕਰੋ। ਆ ਤੁਸੀਂ ਪਾਣੀ ਕਰ ਸਕਦੇ ਹੋ, ਘਰੋਂ ਜਸਟ ਬਾਹਰ ਹੀ ਕੁਛ ਇਸ ਤਰ੍ਹਾਂ ਦੇ ਵਿਊ ਆ ਸਾਡੇ, ਤੇ ਪਾਣੀ ਬਹੁਤ ਜ਼ਿਆਦਾ ਹੀ ਆਇਆ ਹੋਇਆ ਆ। ਤੇ ਬਾਬੇ ਦੀ ਕਿਰਪਾ ਕਿ ਆਪਾਂ ਆਪਣੇ ਏਰੀਆ ਕਲੀਅਰ ਆ, ਮਤਲਬ ਜੋ punjab De ਹਾਲਾਤ ਚੱਲ ਰਹੇ ਆ ਉਹਨਾਂ ਤੋਂ ਆਪਾਂ ਸੇਫ ਆ, ਸਾਡਾ ਇਲਾਕਾ ਜਿਹੜਾ ਆ ਸਹੀ ਆ। ਬਾਕੀ ਫਿਰ ਵੀ ਰੱਬ ਕਿਰਪਾ ਕਰੇ, ਮੀਂਹ ਹਟਾ ਦੇ, ਬਟ because ਜਿੱਧਰ ਇਹਨੇ ਕਹਿਰ ਕੀਤਾ ਬਹੁਤ ਜ਼ਿਆਦਾ ਹੀ ਕੀਤਾ ਹੋਇਆ।
ਆਪਾਂ ਨਿਕਲ ਚੁੱਕੇ ਹਾਂ ਜਾਣ ਦੇ ਲਈ। ਘਰ ਤੋਂ ਬਾਹਰ ਹੀ ਆਪਣੇ ਪਾਣੀ ਪਾਣੀ ਸ਼ੁਰੂ ਹੋ ਚੁੱਕਾ। ਰੱਬਾ ਤਰਸ ਕਰ ਲਾ ਕੁਛ, ਇੰਨਾ ਮੀਂਹ, ਪੂਰਾ ਪਾਣੀ ਪਾਣੀ ਹੋਇਆ ਪਿਆ ਜੀ ਆਪਣੀ ਗਲੀ 'ਚ। ਅੱਗੇ ਤਾਂ ਨਹੀਂ ਤਾਂ ਇੱਥੋਂ ਕੁ ਸ਼ੁਰੂ ਹੁੰਦਾ, ਅੱਜ ਘਰਾਂ ਮੂਹਰੇ ਸਟਾਰਟ ਹੋ ਗਿਆ। ਬਹੁਤ ਪਾਣੀ ਆਇਆ ਹੋਇਆ। ਤੇ ਚਲੋ ਖੇਤਾਂ ਖੂਤਾਂ ਨੂੰ ਕੱਢ ਦਿੱਤਾ ਵਾ ਘਰਦਿਆਂ ਨੇ। ਤੇ ਕੱਲ੍ਹ ਆਹ ਇੱਥੋਂ ਸੜਕ ਵੀ ਸ਼ੁਕਰ ਆ ਪੱਧਰੀ ਹੋ ਗਈ ਆ ਮਾੜੀ ਜਿਹੀ। ਕੱਲ੍ਹ ਇੱਥੇ ਵੀ ਕੰਮ ਕੀਤਾ, ਫਿਰ ਵੱਢਿਆ ਇਹਨਾਂ ਨੇ ਘਰਦਿਆਂ ਨੇ ਭੰਗ ਭੁੰਗ ਜਿਹੀ। ਇੱਧਰੋਂ ਆ ਸੜਕ ਦੇਖੋ ਤੁਸੀਂ, ਸਾਰੀ ਬਹਿ ਗਈ ਆ ਮਿੱਟੀ ਥੱਲੇ, ਪਾਣੀ ਪਈ ਜਾਂਦਾ ਆ, ਹੋਰ ਬਹੀ ਜਾਣੀ ਆ ਇਹ। ਤੇ ਪਾਣੀ ਚੱਲਦਾ ਪਿਆ ਆ ਖੇਤਾਂ 'ਚ ਨੂੰ। ਉਹ ਬਈ ਤਿਲਕਣ ਵੀ ਹੋ ਗਈ ਉਹ ਆ। ਇੱਥੋਂ ਵੀ ਵਹਿ ਚੁੱਕੀ ਆ ਜੀ ਸੜਕ ਆਪਣੇ ਵਾਲੀ। ਬਸ ਹੁਣ ਇਹਦਾ ਕੰਮ ਹੋਇਆ ਹੀ ਆ, ਤਕੜਾ ਹੀ ਮੀਂਹ ਪੈ ਗਿਆ ਆ ਯਾਰ। ਰੱਬਾ ਰੱਬ ਤਰਸ ਨਹੀਂ ਕਰਦਾ ਯਾਰ ਲੋਕਾਂ ਤੇ। ਚਲੋ ਆਪਾਂ ਤਾਂ ਫੇਰ ਸ਼ੁਕਰ ਕਰਦੇ ਹਾਂ ਕਿ ਸਾਡੇ ਏਰੀਆ 'ਚ ਇੰਨਾ ਨਹੀਂ ਹੈਗਾ, ਪਰ ਜਿਹੜੇ ਪਾਸੇ ਹੈਗਾ ਉਹ ਪਾਣੀ ਬਹੁਤ ਆਇਆ ਲੋਕਾਂ ਦੇ ਘਰਾਂ ਘਰਾਂ ਤੱਕ, ਵਿਚਾਰੇ ਕੋਠਿਆਂ 'ਤੇ ਚੜ੍ਹੇ ਪਏ ਆ। ਆਹ ਮੂਹਰੇ ਚੈੱਕ ਕਰ ਲਓ, ਸਾਡਾ ਹੀ ਇੱਥੇ ਕੀ ਮੱਛੀ ਤਲਾਬ ਬਣਿਆ ਆ। ਆਹ ਜੀ ਮੇਨ ਸੜਕ ਆ ਆਪਣੇ ਘਰਾਂ ਦੀ, ਜਿਹੜੀ ਪਿੰਡਾਂ ਦੀਆਂ ਹੁੰਦੀਆਂ ਹੀ ਆ। ਪਾਣੀ ਦੇਖੋ ਕਿੱਦਾਂ ਚੱਲਦਾ ਪਿਆ ਇੱਥੇ ਵੀ, ਬਸ ਪਾਣੀ ਪਾਣੀ ਹੋਇਆ ਪਿਆ ਕੰਮ ਅੱਜ ਦਾ। ਵਾਈਡ ਐਂਗਲ ਤੋਂ ਹਟਾ ਕੇ ਤੁਹਾਨੂੰ ਦਿਖਾ ਰਹੇ ਹਾਂ ਸੜਕ ਤੇ ਪਾਣੀ ਚੱਲਦਾ ਹੋਇਆ ਗਾਇਸ, ਪੂਰਾ ਪੀਕ ਤੇ ਚੱਲਦਾ ਪਿਆ ਆ, ਪਾਣੀ ਪਾਣੀ ਹੋਇਆ ਪਿਆ। ਪਿੱਛੇ ਚੈੱਕ ਕਰ ਸਕਦੇ ਆ, ਨਿਆਣੇ ਵਿਚਾਰੇ ਸਕੂਲਾਂ ਨੂੰ ਜਾ ਰਹੇ ਆ, ਸੜਕ ਤੇ ਪਾਣੀ, ਆਪਾਂ ਕੰਮ ਤੇ ਜਾ ਰਹੇ ਆ। ਸਕੂਲਾਂ 'ਚ ਵੈਸੇ ਛੁ- ਛੁੱਟੀ ਕਰ ਦੇਣੀ ਚਾਹੀਦੀ ਹੈ। ਇੱਧਰ ਨੂੰ ਪਾਣੀ ਦਾ ਫਲੋ ਦੇਖੋ ਕਿੰਨਾ ਜ਼ਿਆਦਾ ਆ। ਤੇ ਇਹ ਜਿਹੜਾ ਪਾਣੀ ਆ, ਕੁਛ ਪਾਣੀ ਇੱਧਰ ਟੋਭਾ ਉਹ ਭਰ ਗਿਆ, ਇਹ ਵੀ ਭਰ ਗਿਆ, ਪੂਰਾ ਭਰ ਗਿਆ ਹੁਣ ਤਾਂ ਇਹ। ਤੇ ਕੁਛ ਪਾਣੀ ਆ ਸਾਹਮਣੇ ਜਾ ਰਿਹਾ ਹੁਣ, ਮੂਹਰੇ ਵੀ ਭਰਿਆ ਪਿਆ, ਪਰ ਇੰਨਾ ਨਹੀਂ ਹੈਗਾ ਕਿਉਂਕਿ ਪਾਣੀ ਟੋਭੇ 'ਚ ਚਲ ਗਿਆ ਨਾ। ਪਿਛਲੀ ਵਾਰ ਪਾਣੀ ਟੋਭੇ 'ਚ ਨਹੀਂ ਸੀਗਾ ਤੇ ਆਹ ਸੜਕ ਪੂਰੀ ਭਰ ਗਈ ਸੀਗੀ, ਜਿੱਥੇ ਆਪਣਾ ਮੋਟਰਸਾਈਕਲ ਬੰਦ ਵੀ ਹੋ ਗਿਆ ਸੀਗਾ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਆ। ਯਾਰ ਬੂਟ ਚੱਕਣ ਦਾ ਚੇਤੇ ਭੁੱਲ ਗਿਆ, ਪਹਿਲਾਂ ਗਿੱਲੇ ਹੋ ਗਏ ਆਪਣੇ ਬੂਟ। ਹੁਣ ਆਪਾਂ ਫਿਰ ਤੋਂ ਵਾਈਡ ਐਂਗਲ 'ਚ ਸ਼ਿਫਟ ਹੋਈ ਜਾਂਦੇ ਆ। ਸੋ ਗਾਇਸ, ਮੀਂਹ ਦਾ ਕਹਿਰ ਲੋਕਾਂ ਤੇ ਬਰਸ ਰਿਹਾ ਆ, ਪਤਾ ਨਹੀਂ ਰੱਬ ਕਾਹਤੇ ਇੰਨਾ ਗੁੱਸੇ ਹੋਇਆ ਪਿਆ ਆ। ਮੀਂਹ ਜ਼ਿਆਦਾ ਤੇਜ਼ ਨਹੀਂ ਸੀਗਾ, then ਆਪਾਂ ਫਿਰ ਮੋਟੋ ਵਲੋਗ ਸ਼ਿਫਟ ਹੋ ਗਏ, ਬਟ ਮੈਨੂੰ ਲੱਗਦਾ ਅੱਗੇ ਜ਼ਿਆਦਾ ਆ ਮੀਂਹ, ਸ਼ਾਇਦ ਆਪਾਂ ਕੈਮਰਾ ਆਫ ਕਰਨਾ ਹੀ ਪਊਗਾ ਸਾਨੂੰ। ਬਾਕੀ ਵੀ ਮੀਂਹ ਦੇ ਹਾਲਾਤ ਕੁਛ ਇਸ ਤਰ੍ਹਾਂ ਹੀ ਚੱਲ ਰਹੇ ਆ ਅੱਜ ਕੱਲ੍ਹ, ਪਤਾ ਨਹੀਂ ਰੱਬ ਕੀ ਚਾਹੁੰਦਾ ਆ। ਬਾਕੀ ਆਪਾਂ ਤਾਂ ਜਾ ਰਹੇ ਹਾਂ ਕੰਮ ਤੇ ਹੀ, ਜਾਣਾ ਹੀ ਪੈਣਾ ਆ। ਮੀਂਹ ਰੱਬਾ ਨਾ ਵਰਾ, ਮੀਂਹ ਨਾ ਵਰਾ। ਸੋ ਆਪਾਂ ਜੀ ਆਪਣਾ ਫੋਨ ਲਾ ਲੈਂਦੇ ਹਾਂ because ਮੀਂਹ ਤੇਜ਼ ਹੋ ਗਿਆ, ਰਿਸਕ ਨਹੀਂ ਲੈਣਾ, ਕਿਉਂਕਿ ਬਾਕੀ ਸਾਰੇ ਵਲੋਗ ਵੀ ਤੁਹਾਨੂੰ ਇੱਥੇ ਹੀ ਦਿਖਾਉਣੇ ਆ ਆਪਾਂ ਨੇ। ਜੇ ਇਹ ਖਰਾਬ ਹੋ ਗਿਆ ਤੇ ਫਿਰ ਕੀ ਕਰਾਂਗੇ ਯਾਰ।
ਬਸ ਜੀ ਫਿਰ ਆਪਾਂ ਪਹੁੰਚ ਗਏ ਸੀਗੇ ਕੰਮ ਤੇ, ਤੇ ਆ ਕੇ ਦੇਖਿਆ ਮੀਂਹ ਬਹੁਤ ਜ਼ਿਆਦਾ ਤੇਜ਼।
ਗੇੜੇ ਕਰਦਾ, ਗੇੜੇ ਕਰਦਾ ਨੀ ਮੈਂ ਹੱਕ ਦੀ ਕਮਾਈ ਵਿੱਚ ਗੇੜੇ ਕਰਦਾ, ਸਾਲੇ ਪੱਟ ਦੇ ਸ਼ਰੀਕ ਨੇ ਪ੍ਰਾਊਡ ਮਾਰਦੇ। ਮੇਰੇ ਸਭ ਬੱਤੀ ਬੋਰ ਥੱਲੇ ਕਾਲੀ ਕਾਰ, ਬੈਠੇ ਕਾਰ ਵਿੱਚ ਮੇਰੇ ਚੁਣਵੇਂ ਜੇ ਯਾਰ ਨੀ। ਇਹ ਵੱਟ ਖਾਣ ਕਹਿੰਦੇ ਪੰਗੇ ਜਾਣ ਜਾ ਲੈਂਦੇ, ਅਸੀਂ ਬੈਠੇ ਆਂ ਬਿਠਾਇਆ ਬੰਦੇ ਉੱਠਣੇ ਨਹੀਂ ਦਿੰਦੇ। ਨਸ਼ੇ ਪੱਤੇ ਕੋਲੋਂ ਦੂਰ, ਯਾਰੀ ਦਾ ਸਰੂਰ, ਮੈਂ ਕਿਹਾ ਠਰਦਾ ਪਰੌਲੇ ਜਿੱਥੇ ਵੱਟਦਾ ਆ ਕੂੜ ਰੱਖੇ ਦੂਰ ਤੇ।